ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਸੰਯੁਕਤ ਕਿਸਾਨ ਮੋਰਚੇ ਸੱਦੇ ਤੇ ਹੈ, ਦੇਸ਼ ਭਰ ਦੇ ਵਿੱਚ ਸਾਡਾ ਟਰੈਕਟਰ ਮਾਰਚ ਹੈ, ਪਰੇਡ ਹੈ, ਜਿਸ ਦਾ ਮੁੱਖ ਮਕਸਦ ਸਾਡਾ ਇਹ ਹੈ, ਸਾਡੀਆਂ ਮੰਗਾਂ ਨੇ ਜਿਹੜੀਆਂ ਅਸੀਂ 4 ਸਾਲ ਪਹਿਲਾਂ ਛੱਡ ਕੇ ਆਏ ਹਾਂ ਤੇ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਤੁਹਾਡੀਆਂ ਮੰਗਾਂ ਅਸੀਂ ਲਾਗੂ ਕਰ ਦਿਆਂਗੇ ਤੇ ਤੁਸੀਂ ਅੰਦੋਲਨ ਸਮਾਪਤ ਕਰ ਦਿਓ, ਜਦੋਂ ਅਸੀਂ ਕਾਲੇ ਕਾਨੂੰਨ ਵਾਪਸ ਕਰਾ ਕੇ ਆਏ। ਉਹਦੇ ਵਿੱਚ ਸਾਡੀ ਮੁੱਖ ਮੰਗ ਸੀਗੀ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ ਤੇ ਡਾਕਟਰ ਸਵਾਮੀਨਾਥਨ ਦੀ ਮੁਤਾਬਕ ਭਾਅ ਦੇਣੇ ਤੇ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ ਤੇ 2020 ਐਕਟ, ਬਿਜਲੀ ਐਕਟ ਨੂੰ ਰੱਦ ਕਰਨਾ ਤੇ ਕਿਸਾਨ ਪੈਨਸ਼ਨ ਯੋਜਨਾ ਤੇ ਹੋਰ ਨੌ ਕੁ ਮੰਗਾਂ ਹੋਰ ਸੀ ਸਾਡੀਆਂ, ਜਿਹੜੀਆਂ ਕਿ ਕੇਂਦਰ ਸਰਕਾਰ ਨੇ ਮੰਨ ਲਈਆਂ ਸੀ ਤੇ ਸਾਨੂੰ ਭਰੋਸਾ ਦਿੱਤਾ ਸੀ ਅਸੀਂ ਮੰਨ ਲਾਂਗੇ, ਪਰ ਅਜੇ ਤੱਕ 4 ਸਾਲ ਹੋ ਗਏ, ਸਾਡੇ ਕਿਸੇ ਵੀ ਕਿਸਾਨ ਆਗੂ, ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਮੀਟਿੰਗ ਨਹੀਂ ਕੀਤੀ, ਜਿਸ ਕਰਕੇ ਸਾਨੂੰ ਗੁੱਸਾ, ਰੋਸ ਆ ਸੈਂਟਰ ਸਰਕਾਰ ਤੇ ਵੀ ਮੀਟਿੰਗ ਕਰਕੇ ਮਸਲਾ ਟੇਬਲ ਤੇ ਹੱਲ ਕੀਤਾ ਜਾਵੇ। ਤੇ ਜਿਸ ਤਰ੍ਹਾਂ ਇਹ ਕਰ ਨਹੀਂ ਰਹੀ, ਉਸੇ ਤਰ੍ਹਾਂ ਹੀ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਔਰ ਸਮੇਂ-ਸਮੇਂ ਤੇ ਪਿਛਲੇ ਸਾਲ ਵੀ 26 ਜਨਵਰੀ ਕੀਤਾ ਸੀ। ਅਸੀਂ ਵੀ ਸਰਕਾਰ ਨੂੰ ਯਾਦ ਕਰਾਉਣਾ ਚਾਹੁੰਦੇ ਹਾਂ ਵੀ ਇਹ ਅਸੀਂ ਨਾ ਭੁੱਲ ਗਏ ਅੱਜ ਨਾ ਕੱਲ੍ਹ, ਵੀ ਸਾਡੀਆਂ ਜਿਹੜੀਆਂ ਮੰਗਾਂ ਉਹ ਲਾਗੂ ਕਰੋ, ਜਿਸ ਕਰਕੇ ਇਹ ਅਗਲੇ ਸਾਲ ਅਸੀਂ ਫਿਰ ਕਰਾਂਗੇ ਜੀ, ਜਿੰਨਾ ਕਿ ਸਾਡੀਆਂ ਮੰਗਾਂ ਲਾਗੂ ਨਹੀਂ ਕੀਤੀਆਂ।
ਅਸੀਂ ਜਿਹੜਾ ਰੋਸ ਮਾਰਚ ਹੈ, ਉਹ ਰਾਮਾ ਮੰਡੀ ਦੇ ਵਿੱਚ ਗਲੀਆਂ ਦੇ ਵਿੱਚ ਰੋਸ ਪ੍ਰਦਰਸ਼ਨ ਕਰਾਂਗੇ, ਤਾਂ ਕਿ ਹਰ ਇੱਕ ਜਿਹੜਾ ਇੱਥੋਂ ਦਾ ਲੋਕ ਵਸਨੀਕ ਹੈ, ਉਹਦੇ ਤੱਕ ਸਾਡਾ ਸੁਨੇਹਾ ਪਹੁੰਚੇ। ਜਿਹੜੇ ਸਾਡੇ ਝੰਡੇ ਹੈ, ਉਹ ਨਾਲ ਨਾਲ ਕਿਸਾਨ ਯੂਨੀਅਨ ਦੇ ਨਾਲ ਨਾਲ ਸਾਡੇ ਤਿਰੰਗੇ ਝੰਡੇ ਵੀ ਹੈ, ਤਾਂ ਕਿ ਸੈਂਟਰ ਸਰਕਾਰ ਨੂੰ ਪਤਾ ਲੱਗੇ ਵੀ ਅਸੀਂ ਪੰਜਾਬ ਵੀ ਇੱਕ ਜਿਹੜਾ ਇੰਡੀਆ ਉਹਦਾ ਹਿੱਸਾ ਹੈ ਤੇ ਸਾਡੀਆਂ ਮੰਗਾਂ ਨੂੰ ਮੰਨਿਆ ਜਾਵੇ। ਇਸ ਲਈ ਸਾਰੇ ਰਾਮੇ ਮੰਡੀ ਦੇ ਵਿੱਚ ਅਸੀਂ ਅੱਜ ਸਾਰੇ ਜਿੰਨੀਆਂ ਵੀ ਸੜਕਾਂ ਉਹਨਾਂ ਦੇ ਉੱਤੇ ਰੋਸ ਪ੍ਰਦਰਸ਼ਨ ਕਰਾਂਗੇ।
ਤੁਸੀਂ ਨਵਾਂ ਲਗਾਤਾਰ ਤੁਸੀਂ ਧਰਨੇ ਦੇ ਰਹੇ ਹੋ, ਰੋਸ ਪ੍ਰਦਰਸ਼ਨ ਵੀ ਕਰਦੇ ਹੋ, ਲੱਗਦਾ ਸਰਕਾਰ ਕੋਈ ਟਸ ਤੋਂ ਮਸ ਹੋਊਗੀ ਜਾਂ ਸਰਕਾਰ ਕੋਈ ਤੁਹਾਡੀਆਂ ਮੰਗਾਂ ਵੱਲ ਧਿਆਨ ਦੇਊਗੀ? ਕਾਫੀ ਲੰਬਾ ਸਮਾਂ ਹੋ ਗਿਆ ਹੈਗਾ ਸਰਕਾਰ ਨੂੰ।
ਦੇਖੋ ਜੀ, ਜੇ ਸੰਘਰਸ਼ ਇਹਨਾਂ ਨੇ ਨਾ ਮੰਨਿਆ ਤਾਂ ਸੰਘਰਸ਼ ਦੇ ਵਿੱਚ ਹੋਰ ਵਾਧਾ ਕੀਤਾ ਜਾਊਗਾ। ਤੇ ਫਿਰ ਜੇ ਜਿਵੇਂ ਦਿੱਲੀ ਜਾ ਕੇ ਮੰਗਾਂ ਮਨਾ ਲਈਆਂ ਸੀਗੀਆਂ ਤਾਂ ਇਹਨਾਂ ਨੂੰ ਮਜਬੂਰ ਕਰਤਾ ਸੀ ਸੌਰੀ ਮੰਗਣ ਵਾਸਤੇ ਮੋਦੀ ਜੀ ਨੂੰ, ਤਾਂ ਇੱਥੇ ਵੀ ਉਸ ਹਿਸਾਬ ਨਾਲ ਜਿਵੇਂ ਵੀ ਸਾਨੂੰ ਉੱਪਰੋਂ ਕੋਈ ਹਦਾਇਤ ਆਉਂਦੀ ਹੈ ਤਾਂ ਅਸੀਂ ਉਹ ਰੋਸ ਪ੍ਰਦਰਸ਼ਨ ਵਧਾਵਾਂਗੇ ਜੀ।